India ਵਿੱਚ ਸਭ ਤੋਂ ਟਫ ਯਾਨੀ ਕਿ ਔਖਾ ਮੰਨਿਆ ਜਾਣ ਵਾਲਾ ਐਗਜ਼ਾਮ U P S C, ਜਿਹਨੂੰ ਕਲੀਅਰ ਕਰਕੇ ਤੁਸੀਂ I A S, I P S, I R S ਲੱਗ ਸਕਦੇ ਹੋ, ਉਹ ਹੁਣੀ ਹੁਣੀ ਐਤਵਾਰ ਨੂੰ ਪੱਚੀ ਮਈ ਨੂੰ ਕੰਡਕਟ ਹੋਇਆ। ਉਹਦੀ ਪਹਿਲੀ ਸਟੇਜ ਜਿਹੜੀ ਕਿ prelims ਹੁੰਦੀ ਹੈ, ਉਹਦਾ ਐਗਜ਼ਾਮ ਸੀਗਾ G S one ਤੇ G S two, two papers ਉਹਦੇ ਵਿੱਚ ਹੁੰਦੇ ਨੇ। ਹੁਣ ਦੇਖਣਾ ਇਹ ਹੈ ਕਿ prelims ਕਲੀਅਰ ਕਰਨ ਤੋਂ ਬਾਅਦ ਮੇਨਸ ਕਿਹੜੇ-ਕਿਹੜੇ ਬੱਚੇ ਲਿਖਣਗੇ, ਤੇ ਜਿੱਦਾਂ ਕਿ ਤੁਹਾਨੂੰ ਪਤਾ ਹੈ, ਮੇਨਸ ਦੇ ਮਾਰਕਸ ਪਲੱਸ ਇੰਟਰਵਿਊ ਦੇ ਮਾਰਕਸ ਮਿਲਾ ਕੇ ਤੁਹਾਡਾ ਰੈਂਕ ਆਂਦਾ ਹੈ। ਪਰ ਉਸ ਸਟੇਜ ਤੱਕ ਪਹੁੰਚਣ ਲਈ ਨਾ ਜਿਹੜਾ prelims ਦਾ ਪੇਪਰ ਹੈ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਜਿਹੜੇ ਕਹਿ ਲਓ ਕਿ ਕੁਝ ਐਸਪੀਰੈਂਟਸ ਨੇ ਜਿਹੜੇ ਕਿ ਸ਼ਾਇਦ ਸੀਰੀਅਸ ਨਹੀਂ ਸੀਗੇ ਜਾਂ ਜਿਨ੍ਹਾਂ ਨੇ ਉਨੀ ਮਿਹਨਤ ਨਹੀਂ ਕੀਤੀ, ਉਹ ਬਾਹਰ ਹੋ ਜਾਣਗੇ। ਜਿਹੜੇ actually serious and deserving candidates ਹੈ, ਉਹ ਅੱਗੇ ਜਾਂਦੇ ਨੇ ਇਸ ਸਟੇਜ ਤੇ। ਤੇ ਬਈ ਅੱਜ ਅੱਜ ਦਾ ਸੈਸ਼ਨ ਜੋ ਹੈ, ਉਹ prelims ਦੀ ਕੱਟ ਆਫ ਨੂੰ ਪ੍ਰੈਡਿਕਟ ਕਰਨ ਵਾਲਾ ਸੈਸ਼ਨ ਹੈ ਕਿ ਮੇਰੇ ਅਕੋਰਡਿੰਗ, ਜਿੰਨਾ ਮੇਰਾ ਐਕਸਪੀਰੀਅੰਸ ਹੈ, ਮੇਰਾ ਤਿੰਨ ਚਾਰ ਮੇਨਸ ਦਾ ਐਕਸਪੀਰੀਅੰਸ ਹੈ, ਇੰਟਰਵਿਊ ਦਾ ਐਕਸਪੀਰੀਅੰਸ ਹੈ, ਪੀਸੀਐਸ ਕੱਢਣ ਦਾ ਐਕਸਪੀਰੀਅੰਸ ਹੈ, ਉਹ ਕੀ ਕਹਿੰਦਾ ਹੈ ਅਬਾਊਟ this cut off. ਸੋ ਇਸ ਸੈਸ਼ਨ ਦੇ ਐਂਡ ਤੱਕ ਤੁਹਾਨੂੰ ਇਹ ਪਤਾ ਲੱਗ ਜਾਏਗਾ, ਪਹਿਲੀ ਗੱਲ ਕੱਟ ਆਫ ਹੁੰਦੀ ਕੀ ਚੀਜ਼ ਹੈ, ਕੱਟ ਆਫ ਕਿਸ ਬੇਸਿਸ ਤੇ ਕਾਊਂਟ ਕਰਨੀ ਚਾਹੀਦੀ ਹੈ। ਤੁਹਾਨੂੰ ਬਹੁਤ ਇੰਸਟੀਟਿਊਟਸ ਮਿਲਣਗੇ ਜਿਹੜੇ ਕਹਿੰਦੇ ਸਰ ਇੰਨੀ ਕੱਟ ਆਫ ਆਏਗੀ, ਇੰਨੀ ਕੱਟ ਆਫ ਆਏਗੀ, ਪਰ ਉਹਦਾ ਪੈਰਾਮੀਟਰ ਨਹੀਂ ਦੱਸਦੇ। ਤੁਹਾਨੂੰ ਪ੍ਰੋਪਰ ਉਹਦਾ ਪੈਰਾਮੀਟਰ ਵੀ ਦੱਸੂਗਾ ਮੈਂ ਕਿ ਕਿਸ ਬੇਸ ਤੇ ਮੈਂ ਕਹਿ ਰਿਹਾ ਇੰਨੀ ਕੱਟ ਆਫ ਜਾਏਗੀ। ਉਸ ਤੋਂ ਬਾਅਦ ਲਾਸਟਲੀ ਪ੍ਰੈਡਿਕਟਡ ਕੱਟ ਆਫ ਦੱਸਣ ਤੋਂ ਬਾਅਦ ਮੈਂ ਤੁਹਾਨੂੰ ਇਹ ਦੱਸੂਗਾ ਅੱਗੇ ਕਰਨਾ ਕੀ ਹੈ। What if ਜਿੰਨੀ ਮੈਂ ਕੱਟ ਆਫ ਪ੍ਰੈਡਿਕਟ ਕਰ ਰਿਹਾ, ਤੁਹਾਡੇ ਉਸ ਤੋਂ ਘੱਟ ਨੰਬਰ ਬਣ ਰਹੇ ਹੋਣ, ਅੱਗੇ ਦਾ ਰੋਡ ਮੈਪ ਕੀ ਹੋਣਾ ਚਾਹੀਦਾ ਤੁਹਾਡਾ? ਕਿਉਂਕਿ ਸੁਪਨਾ ਤੁਸੀਂ ਦੇਖ ਲਿਆ ਆਈਏਐਸ ਬਣਨ ਦਾ, ਸੁਪਨਾ ਤੁਸੀਂ ਦੇਖ ਲਿਆ ਆਈਪੀਐਸ ਬਣਨ ਦਾ, ਚਾਹੇ ਇਸ ਸਾਲ ਹੋਵੇ ਚਾਹੇ ਨਾ ਹੋਵੇ, ਅਗਲੇ ਸਾਲ ਤੇ ਕਲੀਅਰ ਕਰਨਾ ਹੈ, ਆਪਾਂ ਅੱਗੇ ਤਾਂ ਜਾਣਾ ਹੀ ਜਾਣਾ ਹੈ। ਸੋ ਜੇ ਤੁਹਾਨੂੰ ਲੱਗ ਰਿਹਾ ਹੈ ਕਿ ਇਹ ਸੈਸ਼ਨ ਤੁਹਾਡੇ ਕੰਮ ਦਾ ਹੈ, cut off and what to do next strategy we plan ਕਰਾਂਗੇ, ਇਸ ਸੈਸ਼ਨ ਨੂੰ ਜ਼ਰੂਰ ਦੇਖਿਓ, ਜ਼ਿਆਦਾ ਲੰਬਾ ਨਹੀਂ ਹੋਣ ਵਾਲਾ। ਸੋ ਸਭ ਤੋਂ ਪਹਿਲਾਂ ਤੇ ਉਹੀ ਮੈਂ ਗੱਲ ਕਰਦਾ ਹਾਂ, ਪਹਿਲੀ ਗੱਲ ਕਿ ਕੱਟ ਆਫ ਹੁੰਦੀ ਕੀ ਹੈ, what is a cut off actually? ਸੋ ਧਿਆਨ ਨਾਲ ਦੇਖੋ ਬਈ, ਜਦੋਂ ਮੈਂ ਗੱਲ ਕਰਦਾ ਕੱਟ ਆਫ ਦੀ, ਦੇਖੋ ਕੱਟ ਆਫ ਜਿਹੜਾ ਸ਼ਬਦ ਹੈ ਨਾ, ਉਹ ਕਾਫੀ ਚੀਜ਼ਾਂ 'ਚ ਡਿਫਰੈਂਟ ਡਿਫਰੈਂਟ ਵੇਰੀ ਕਰ ਸਕਦਾ ਹੈ। ਪਰ if I talked about exams, ਜੇ ਮੈਂ ਐਗਜ਼ਾਮਸ ਦੀ ਗੱਲ ਕਰਦਾ ਹਾਂ, ਉੱਥੇ ਕੱਟ ਆਫ ਉਹ ਹੁੰਦੀ ਹੈ minimum number of marks. Minimum number of marks ਦਾ ਮਤਲਬ ਇਹ ਹੋਇਆ ਕਿ ਇਸ ਮਾਰਕਸ ਤੋਂ ਉੱਪਰ ਤੁਹਾਡੇ ਜਿੰਨੇ ਮਰਜ਼ੀ ਆ ਜਾਣ, ਕੋਈ ਚੱਕਰ ਨਹੀਂ, ਤੁਸੀਂ ਮੈਰਿਟ ਚਾਹੋਗੇ ਸ਼ਾਇਦ, ਪਰ ਇਸ ਨੰਬਰ ਤੋਂ ਜੇ ਤੁਹਾਡੇ ਘੱਟ ਮਾਰਕਸ ਨੇ, ਤੁਹਾਡਾ ਐਗਜ਼ਾਮ ਨਹੀਂ ਕਲੀਅਰ ਹੋ ਰਿਹਾ। ਹੁਣ ਜਦੋਂ ਆਪਾਂ prelims ਦੇ ਕੱਟ ਆਫ ਦੀ ਗੱਲ ਕਰ ਰਹੇ ਹਾਂ, prelims ਨੂੰ ਕਲੀਅਰ ਕਰਕੇ ਮੈਰਿਟ ਨਹੀਂ ਬਣੇਗਾ। U P S C ਦੀ ਸਕੀਮ ਕਹਿੰਦੀ ਹੈ ਮੈਰਿਟ ਬਣੇਗਾ ਮੇਨਸ ਐਂਡ ਇੰਟਰਵਿਊ ਦੇ ਮਾਰਕਸ ਜੋੜ ਕੇ। ਪਰ prelims ਕਲੀਅਰ ਕਰਕੇ, ਕੱਟ ਆਫ ਕਲੀਅਰ ਕਰਕੇ ਤੁਸੀਂ ਕਿੱਥੇ ਜਾਓਗੇ? ਤੁਸੀਂ ਜਾਓਗੇ ਮੇਨਸ ਲਿਖਣ, ਜੋ ਕਿ U P S C ਦੀ ਸੈਕੰਡ ਸਟੇਜ ਹੈ। ਸੋ ਕੱਟ ਆਫ ਦਾ ਮਤਲਬ ਕੀ ਹੈ? ਅੱਜ ਜੋ ਮੈਂ ਤੁਹਾਨੂੰ ਇੱਕ ਨੰਬਰ ਦੱਸ ਕੇ ਜਾਊਂਗਾ, that means that is the minimum number of marks required. ਉਸ ਤੋਂ ਬਾਅਦ ਹੁਣ ਜਦੋਂ ਆਪਾਂ ਗੱਲ ਕਰਦੇ ਆ ਕੱਟ ਆਫ the, U P S C ਜਿਹੜਾ prelims ਹੈ, U P S C predict ਕਰਦਾ ਕਿਸ ਤਰ੍ਹਾਂ ਕੱਟ ਆਫ, ਜਾਂ ਫਿਰ U P S C cut off ਕਿਸ ਤਰ੍ਹਾਂ ਕੱਢਦਾ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਪਣੇ ਕੋਲ ਨਾ ਵੀ ਦੋ ਪੇਪਰ ਹੁੰਦੇ ਨੇ, ਇੱਕ ਹੁੰਦਾ G S paper one, ਇੱਕ ਹੁੰਦਾ ਹੈ G S two, ਜਿਹਨੂੰ ਆਪਾਂ ਸ਼ਾਰਟ ਫਾਰਮ 'ਚ C SAT ਕਹਿ ਦਿੰਦੇ ਆ। ਤੁਹਾਡੀ ਮੈਥ ਹੋ ਗਿਆ, ਤੁਹਾਡੀ ਰੀਜ਼ਨਿੰਗ ਹੋ ਗਈ, ਤੁਹਾਡੀ ਇੰਗਲਿਸ਼ ਹੋ ਗਈ, ਉਹ ਇੱਧਰ ਆਉਂਦੀ ਹੈ। ਐਂਡ G S one ਵਿੱਚ ਕੀ ਆਉਂਦਾ ਤੁਹਾਡਾ? History, polity, economy, core subjects. ਜਿਹੜੀ ਕੱਟ ਆਫ ਗਿਣੀ ਜਾਂਦੀ ਹੈ ਨਾ, ਉਹ ਸਿਰਫ ਇਹਦੀ ਗਿਣੀ ਜਾਂਦੀ ਹੈ ਜੀ। C SAT is only qualifying in nature. ਦੋ ਸੌ ਵਿੱਚੋਂ ਤੇਤੀ ਪਰਸੈਂਟ ਤੁਸੀਂ ਮਾਰਕਸ ਲੈ ਕੇ ਆਣੇ ਆ, ਅਰਾਊਂਡ ਸੜਸਠ ਬਣਦੇ ਨੇ। ਸਿਰਫ ਓਨੇ ਮਾਰਕਸ ਤੁਸੀਂ ਲੈ ਕੇ ਆਣੇ ਆ, ਤੁਹਾਡਾ ਪੇਪਰ ਅੱਗੇ ਤੁਸੀਂ ਵੱਧ ਸਕਦੇ ਹੋ। ਪਰ ਦਾ ਥਿੰਗ is, ਤੁਸੀਂ ਇਹਦੇ ਵਿੱਚ G S one ਵਿੱਚ ਵਧੀਆ ਸਕੋਰ ਕਰਨਾ ਹੈ। ਹੁਣ ਆਉਂਦੇ ਆ ਕਿ ਬਈ ਜਿਹੜੀ ਕੱਟ ਆਫ ਹੈ, ਉਹਦੇ ਪੈਰਾਮੀਟਰਸ ਕੀ ਹੈ? What are the parameters? ਜਿਹੜੀ ਮੈਂ ਵੀ ਕੱਟ ਆਫ ਪ੍ਰੈਡਿਕਟ ਕੀਤੀ ਹੈ, ਹਵਾ 'ਚ ਨਹੀਂ ਕੀਤੀ, ਇਸ ਗੱਲ ਦਾ ਧਿਆਨ ਰੱਖਿਓ। ਜੋ ਮੈਂ ਕੱਟ ਆਫ ਪ੍ਰੈਡਿਕਟ ਕਰ ਰਿਹਾ ਹਾਂ, ਇਹ ਪੰਜ ਪੈਰਾਮੀਟਰਸ ਦੇ ਅਕੋਰਡਿੰਗ ਮੈਂ ਕੱਟ ਆਫ ਪ੍ਰੈਡਿਕਟ ਕਰ ਰਿਹਾ। ਸਭ ਤੋਂ ਪਹਿਲਾ ਪੈਰਾਮੀਟਰ, ਨੰਬਰ ਆਫ ਵੈਕੈਂਸੀਜ਼। ਜਦੋਂ ਵੈਕੈਂਸੀਜ਼ ਵੱਧ ਹੁੰਦੀਆਂ ਨੇ, ਕੱਟ ਆਫ ਕੀ ਹੋਏਗੀ? ਕੱਟ ਆਫ ਘਟ ਜਾਏਗੀ। ਨੰਬਰ ਆਫ ਵੈਕੈਂਸੀਜ਼ ਜ਼ਿਆਦਾ, ਕੱਟ ਆਫ ਘੱਟ, ਯਾਨੀ ਕਿ ਜ਼ਿਆਦਾ ਜਿਹੜੇ ਲੋਕ ਨੇ ਉਹ ਨੈਕਸਟ ਸਟੇਜ ਤੇ ਜਾਣਗੇ, ਠੀਕ ਹੈ। ਉਸ ਤੋਂ ਬਾਅਦ ਡਿਫਿਕਲਟੀ ਲੈਵਲ ਆਫ ਐਗਜ਼ਾਮ। ਜੇ ਵੱਧ ਡਿਫਿਕਲਟੀ ਹੋਈ ਤੇ ਕੱਟ ਆਫ ਕੀ ਹੋਏਗੀ? ਕੱਟ ਆਫ ਵੀ ਵੱਧ ਹੋਏਗੀ, ਠੀਕ ਹੈ ਜੀ। ਯਾਨੀ ਕਿ ਲੈਸ ਨੰਬਰ ਆਫ ਐਸਪੀਰੈਂਟਸ ਜਿਹੜੇ ਨੇ ਉਹ ਪੇਪਰ ਲਿਖ ਰਹੇ ਨੇ। ਉਸ ਤੋਂ ਬਾਅਦ ਨੰਬਰ ਆਫ ਕੈਂਡੀਡੇਟਸ ਅਪੀਅਰਿੰਗ। ਹੁਣ ਦੇਖੋ, ਇਦਾਂ ਹੁੰਦਾ ਕਈ ਵਾਰ ਬਹੁਤ ਜ਼ਿਆਦਾ ਲੋਕ ਐਗਜ਼ਾਮ ਭਰ ਦਿੰਦੇ ਨੇ, ਸੋ ਉਹਨਾਂ ਨੂੰ ਨਾਰਮਲਾਈਜ਼ ਕਰਨ ਲਈ ਕੱਟ ਆਫ ਵਧਾਣੀ ਪੈ ਜਾਂਦੀ ਹੈ। ਸੋ ਇਹ ਇੱਕ ਬਹੁਤ ਵੱਡਾ ਫੈਕਟਰ ਹੈ। ਉਸ ਤੋਂ ਬਾਅਦ previous year trend. I think ਸਭ ਤੋਂ ਇੰਪੋਰਟੈਂਟ ਜਿਹੜੀ ਚੀਜ਼ ਹੈ, ਉਹ ਇੱਥੇ ਹੀ ਹੁੰਦੀ ਹੈ ਕਿ ਪ੍ਰੀਵੀਅਸ ਈਅਰ ਟ੍ਰੈਂਡ ਦੇਖੋ, ਚਾਹੇ ਉਹ ਕੁਐਸਚਨਸ ਦਾ ਹੈ, ਚਾਹੇ ਕੱਟ ਆਫ the trend ਹੈ U P S C ਦਾ, ਕਿਸ ਤਰ੍ਹਾਂ ਕੱਟ ਆਫ ਨੂੰ ਲੈ ਕੇ ਆ ਰਹੇ ਨੇ। ਉਸ ਤੋਂ ਬਾਅਦ we have the overall performance of the candidates, ਕਿ ਕੈਂਡੀਡੇਟਸ ਨੇ ਪਰਫਾਰਮ ਕਿੱਦਾਂ ਦਾ ਕੀਤਾ। ਹੋ ਸਕਦਾ U P S C ਨੇ ਆਪਣੇ ਵੱਲੋਂ ਡਿਫਿਕਲਟ ਐਗਜ਼ਾਮ ਪਾਤਾ, ਪਰ ਕੈਂਡੀਡੇਟਸ ਤੇ ਬਈ ਕਰ ਆਏ ਵਧੀਆ, ਅੱਸੀ ਅੱਸੀ ਕੁਐਸਚਨ ਠੀਕ ਕਰ ਆਏ, ਠੀਕ ਹੈ। I know this is an ideal scenario, ਇਦਾਂ ਨਹੀਂ ਹੁੰਦਾ, ਪਰ ਫਿਰ ਵੀ ਜੇ ਹੋਇਆ ਤਾਂ so this is also a scenario ਕਿ ਪਰਫਾਰਮੈਂਸ ਕੈਂਡੀਡੇਟਸ ਦੀ ਕਿਸ ਤਰ੍ਹਾਂ ਰਹੀ ਹੈ, ਕਿ ਸਾਰਿਆਂ ਨੂੰ ਈਜ਼ੀ ਲੱਗਿਆ ਕਿ ਸਾਰਿਆਂ ਨੂੰ ਡਿਫਿਕਲਟ ਲੱਗਿਆ। ਸੋ ਮੈਂ ਜੋ ਕੱਟ ਆਫ ਪ੍ਰੈਡਿਕਟ ਕੀਤੀ ਹੈ ਜਾਂ ਮੈਂ ਜੋ ਕੱਟ ਆਫ ਤੁਹਾਨੂੰ ਦੱਸਣ ਲੱਗਿਆ ਹੈ, ਇਹ ਇਹੀ ਪੰਜ ਪੈਰਾਮੀਟਰਸ ਤੇ ਹੋਏਗੀ। ਐਂਡ ਮੈਂ ਤੁਹਾਨੂੰ ਕੀ ਕਿਹਾ, ਸਭ ਤੋਂ important is the past year trend. ਸੋ ਆਓ ਨਜ਼ਰ ਮਾਰਦੇ ਹਾਂ ਪਾਸਟ ਈਅਰ ਟ੍ਰੈਂਡਸ ਤੇ। This is the past year trends of the U P S C. ਧਿਆਨ ਨਾਲ ਵੇਖਿਓ ਜੀ। ਸਭ ਤੋਂ ਪਹਿਲਾਂ ਦੇਖੋ ਜੀ ਦੋ ਹਜ਼ਾਰ ਚੌਵੀ, ਠੀਕ ਹੈ ਨਾ? This is the official cut off. ਇਹ ਮੈਂ ਕੋਈ ਪ੍ਰਿਡਿਕਟਡ ਕੱਟ ਆਫ ਨਹੀਂ ਦੱਸ ਰਿਹਾ, ਇਹ ਅਫੀਸ਼ੀਅਲ ਕੱਟ ਆਫ ਦੀ ਗੱਲ ਹੋ ਰਹੀ ਹੈ, ਧਿਆਨ ਨਾਲ ਸਮਝਿਓ। ਦੋ ਹਜ਼ਾਰ ਚੌਵੀ ਦੀ ਗੱਲ ਕਰਾਂ, ਪੇਪਰ ਮੁਸ਼ਕਿਲ ਸੀ। ਅੱਛਾ, ਪੇਪਰ ਹਮੇਸ਼ਾ ਹੀ ਮੁਸ਼ਕਿਲ ਹੁੰਦਾ ਹੈ, ਪਰ ਜੇ ਮੈਂ ਕੰਪੇਅਰ ਕਰਾਂ ਦੋ ਹਜ਼ਾਰ ਤੇਈ ਨਾਲ, ਦੋ ਹਜ਼ਾਰ ਤੇਈ ਦੇ ਅਕੋਰਡਿੰਗ ਇੰਨਾ ਮੁਸ਼ਕਿਲ ਪੇਪਰ ਨਹੀਂ ਸੀ। ਤੇ ਕਿਉਂਕਿ ਪੇਪਰ ਬਹੁਤ ਜ਼ਿਆਦਾ ਮੁਸ਼ਕਿਲ ਸੀ, ਕੱਟ ਆਫ ਦੇਖੋ ਜਨਰਲ ਦੀ ਕਿੰਨੀ ਗਈ ਸੀ? ਪਚੱਤਰ, ਅਫੀਸ਼ੀਅਲ ਕੱਟ ਆਫ ਹੈ, ਪਰ ਇਹਦੇ ਵਿੱਚ ਜਾ ਕੇ ਵੱਧ ਗਈ, ਯਾਨੀ ਕਿ ਘੱਟ ਬੰਦੇ ਜਿਹੜੇ ਨੇ, ਘੱਟ ਐਸਪੀਰੈਂਟਸ ਨੇ ਅੱਗੇ ਗਏ।
ਉਸ ਤੋਂ ਬਾਅਦ ਦੋ ਹਜ਼ਾਰ ਬਾਈ ਵਿੱਚ ਦੇਖੋ ਅਠਾਸੀ ਗਈ, ਉਸ ਤੋਂ ਬਾਅਦ ਇੱਧਰ ਦੇਖੋ ਸਤਾਸੀ ਗਈ। ਇਹਦੇ ਵਿੱਚ ਸਭ ਤੋਂ ਪ੍ਰਾਈਮ ਫੈਕਟਰ ਮੈਨੂੰ ਲੱਗਿਆ ਜੋ ਇੱਥੇ ਇੱਥੇ ਇਹ ਚੀਜ਼ਾਂ ਇੰਕਰੀਜ਼ ਜਾਂ ਡਿਕਰੀਜ਼ ਜੋ ਵੀ ਪੈਟਰਨ ਆ ਰਿਹਾ ਹੈ, ਦਾ ਡਿਫਿਕਲਟੀ ਆਫ ਐਗਜ਼ਾਮ। ਉਸ ਤੋਂ ਬਾਅਦ ਸੀਟਾਂ ਦਾ ਵੀ ਫਰਕ ਹੈ। ਜਦੋਂ ਸੀਟਾਂ ਘੱਟ ਹੋਈਆਂ ਤੇ ਬਈ ਕਟ ਆਫ ਉਸ ਟਾਈਮ ਬਹੁਤ ਜ਼ਿਆਦਾ ਵਧਾਈ ਗਈ ਹੈ ਤੇ ਵਧੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਕੈਟਾਗਰੀ ਵਾਈਜ਼ ਦੇਖੋ, ਅਪਰੋਕਸੀਮੇਟਲੀ ਜੇ ਰੈਂਡਮਲੀ ਮੈਂ ਇੱਥੇ ਕਰਾਂ ਤੇ ਔਨ ਐਨ ਐਵਰੇਜ ਦਸ ਤੋਂ ਗਿਆਰਾਂ ਮਾਰਕਸ ਦਾ ਫਰਕ ਹੁੰਦਾ ਹੈ। ਐਸਸੀ ਦੀ ਕਟ ਆਫ ਦੇ ਵਿੱਚ ਘੱਟ ਰਹਿੰਦੀ ਹੈ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ, ਇੱਧਰ ਦੇਖੋ ਐਸਟੀਜ਼ ਦੀ, ਤੇ ਅਪਰੋਕਸੀਮੇਟਲੀ ਬਾਰਾਂ ਤੋਂ ਤੇਰਾਂ ਮਾਰਕਸ ਦਾ ਫਰਕ ਰਹਿੰਦਾ ਹੈ। ਉਸੇ ਤਰ੍ਹਾਂ ਇਹਨਾਂ ਦੀ ਵੀ ਮੈਂ ਐਵਰੇਜ ਕੱਢੀ ਹੈ। ਤੇ ਹੁਣ ਜਿਸ ਚੀਜ਼ ਦਾ ਤੁਹਾਨੂੰ ਬੇਸਬਰੀ ਨਾਲ ਇੰਤਜ਼ਾਰ ਸੀ, ਆਫੀਸ਼ੀਅਲ ਕਟ ਆਫ ਨੂੰ ਦੇਖ ਕੇ, ਪੇਪਰ ਦਾ ਲੈਵਲ ਦੇਖ ਕੇ, ਡਿਫਿਕਲਟੀ ਲੈਵਲ ਦੇਖ ਕੇ, ਸਾਰਾ ਕੁਝ ਦੇਖ ਕੇ ਜੋ ਮੈਂ ਕਟ ਆਫ ਤੁਹਾਡੇ ਲਈ ਪ੍ਰੈਡਿਕਟ ਕੀਤੀ ਹੈ, ਉਹ ਇਹ ਹੈ ਤੁਹਾਡੇ ਸਾਹਮਣੇ। ਲਓ ਜੀ, my predicted cutoff for this year U P S C prelims is this। ਲਓ ਜੀ, ਮੈਨੂੰ ਲੱਗਦਾ ਹੈ ਜਿੰਨਾ ਕੁ ਮੇਰਾ ਐਕਸਪੀਰੀਅੰਸ ਹੈ, ਮੈਨੂੰ ਲੱਗਦਾ ਹੈ ਜਿੰਨਾ ਕੁ ਮੈਂ ਐਸਪੀਰੈਂਟ ਰਿਹਾ, ਟੀਚਰ ਰਿਹਾ, ਮੈਨੂੰ ਲੱਗਦਾ ਹੈ ਕਟ ਆਫ ਇਸ ਵਾਰ ਦੀ ਅਰਾਊਂਡ ਪਚਾਸੀ ਜਾਣੀ ਚਾਹੀਦੀ ਹੈ। ਕਿਉਂ? ਹੁਣ ਤੁਸੀਂ ਕਹੋਗੇ, ਸਰ ਪਚਾਸੀ ਹੀ ਤੁਸੀਂ ਕਿਉਂ ਕਿਹਾ? ਦੇਖੋ, ਪਚਾਸੀ ਨਹੀਂ ਕਹਿ ਰਿਹਾ। ਪਿਛਲੀ ਵਾਰ ਜਿੰਨੀ ਕਟ ਆਫ ਗਈ ਸੀ, ਇਸ ਵਾਰ ਦਾ ਪੇਪਰ ਪਿਛਲੀ ਵਾਰ ਨਾਲੋਂ ਮੁਸ਼ਕਿਲ ਸੀ। ਸੀਸੈਟ ਦਾ ਵੀ ਲੈਵਲ ਸਾਨੂੰ ਅਪ ਦੇਖਣ ਨੂੰ ਮਿਲਿਆ। ਇਸੀ ਕਰਕੇ ਕਿਤੇ ਨਾ ਕਿਤੇ ਇਹ ਜਿਹੜੀ ਕਟ ਆਫ ਹੈ, ਇਹ ਥੱਲੇ ਜਾਣ ਦੇ ਚਾਂਸ ਨੇ। Paper was tough along with the C SAT, so eighty-five plus minus four ਘੱਟ ਵੱਧ ਹੋ ਸਕਦਾ ਹੈ। ਮੈਂ ਕੋਈ ਅੰਤਰਯਾਮੀ ਨਹੀਂ ਹੈ, ਡਾਇਰੈਕਟ ਪ੍ਰੈਡਿਕਟ ਕਰਦਾ, ਠੀਕ ਹੈ ਜੀ। ਜਿਹੜਾ ਆਪਣਾ ਪ੍ਰੈਡਿਕਸ਼ਨ ਹੁੰਦੀ ਹੈ, that is ਕਿ ਇਸ ਲੈਵਲ ਦੇ ਵਿੱਚ ਆਏਗੀ। So I am predicting around eighty-five plus minus four। ਉਸ ਤੋਂ ਬਾਅਦ ਜੇ ਮੈਂ O B C category ਦੀ ਦੇਖਾਂ, ਜੇ ਤੁਹਾਡੇ ਚੁਰਾਸੀ ਨੰਬਰ ਆ ਰਹੇ ਨੇ, ਤੁਸੀਂ ਮੇਨਸ ਦੀ ਤਿਆਰੀ ਡੈਫੀਨਿਟਲੀ ਸ਼ੁਰੂ ਕਰ ਦਿਓ। E W S ਦੀ ਮੈਂ ਜੇ ਕਹਾਂ ਤੇ ਅੱਸੀ, ਐਂਡ S C category ਚੋਂ ਜੇ ਕੋਈ ਬਿਲੋਂਗ ਕਰਦੇ, ਤੁਹਾਡੇ ਚੁਹੱਤਰ ਮਾਰਕਸ ਆ ਰਹੇ ਹੋ, ਤੁਸੀਂ ਸੇਫ ਹੋ। ਉਸ ਤੋਂ ਬਾਅਦ S T category ਤੋਂ ਜੇ ਕੋਈ ਬਿਲੋਂਗ ਕਰਦੇ ਹੋ, ਜੇ ਤੁਸੀਂ ਤੁਹਾਡੇ ਸੱਤਰ ਮਾਰਕਸ ਆ ਰਹੇ ਹੋ, ਸੱਤਰ ਮਾਰਕਸ ਆ ਰਹੇ ਨੇ, ਤੁਸੀਂ ਸੇਫ ਹੋ। ਸੋ ਬਈ, these are my cut off predictions for U P S C prelims twenty twenty-five। ਚਲੋ ਜੀ, ਹੁਣ ਗੱਲ ਆ ਗਈ। ਹੁਣ ਦੋ ਤਰ੍ਹਾਂ ਦੇ ਐਸਪੀਰੈਂਟਸ ਹੋਣਗੇ। ਇੱਕ ਤੇ ਖੁਸ਼ ਹੋ ਰਹੇ ਹੋਣਗੇ ਕਿ ਸਰ, ਇਹ ਜਿਹੜੀ ਕਟ ਆਫ ਆਪਾਂ ਲਗਾ ਲਈ ਹੈ, ਆਪਾਂ ਤੇ ਬਹੁਤ ਖੁਸ਼ ਹੋ ਗਏ ਆ, ਸਾਡੇ ਨੰਬਰ ਬਣ ਰਹੇ ਆ। ਦੂਸਰੇ ਐਸਪੀਰੈਂਟਸ ਹੋਣਗੇ ਜਿਹੜੇ ਕਹਿਣਗੇ ਕਿ ਸਰ, ਇੰਨੇ ਨੰਬਰ ਨਹੀਂ ਬਣ ਰਹੇ। ਕੁਝ ਕਹਿਣਗੇ ਕਿ ਸਰ, ਬਾਰਡਰ ਤੇ ਬੈਠੇ ਆ, ਤੁਸੀਂ ਪਚਾਸੀ ਕਿਹਾ, ਅਸੀਂ ਚੁਰਾਸੀ ਤੇ ਬੈਠੇ ਆ, ਕੀ ਕਰੀਏ ਹੁਣ? ਇਹੀ ਚੀਜ਼ ਤੁਹਾਡੇ ਵਾਸਤੇ, ਇਹ ਤੁਸੀਂ ਸੁਣ ਲਓ ਇੱਕ ਵਾਰ, ਤੁਹਾਡੇ ਵਾਸਤੇ ਬਹੁਤ ਇੰਪੋਰਟੈਂਟ ਹੋਣ ਵਾਲਾ ਹੈ ਕਿ ਹੁਣ ਕਰੀਏ ਕੀ। ਮੈਂ ਜਦੋਂ ਤਿਆਰੀ ਕਰ ਰਿਹਾ ਸੀ ਆਪ, ਤੇ ਦੋ ਵਾਰ ਮੈਂ prelims ਦਿੱਤਾ ਸੀ, ਮੇਰਾ ਦੋ ਵਾਰ ਸਟਾਰਟਿੰਗ prelims ਨਹੀਂ ਨਿਕਲਿਆ ਸੀ।
ਤੇ ਮੇਰੀ ਗਲਤੀ ਕੀ ਹੋਈ? ਕੋਈ ਗਾਈਡ ਕਰਨ ਵਾਲਾ ਨਹੀਂ ਸੀ ਉਸ ਟਾਈਮ, ਮੈਂ ਮੇਨਸ ਦੀ ਤਿਆਰੀ ਨਹੀਂ ਕੀਤੀ। That was my biggest mistake. So ਮੈਂ ਤੁਹਾਨੂੰ ਇਹੀ ਸਲਾਹ ਦਊਂਗਾ, prelims ਹੋ ਰਿਹਾ ਨਹੀਂ ਹੋ ਰਿਹਾ, ਤੁਹਾਡੇ ਇੰਨੇ ਮਾਰਕਸ ਬਣ ਰਹੇ ਆ ਨਹੀਂ ਬਣ ਰਹੇ, start preparing for mains, start preparing for mains now only. ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਬੇਸਿਕ ਸਿਲੇਬਸ ਹੱਲੇ ਵੀ ਕਵਰ ਨਹੀਂ ਹੋਇਆ, focus on the syllabus, ਪੂਰਾ ਦਾ ਪੂਰਾ ਸਿਲੇਬਸ ਖਤਮ ਕਰੋ। ਜੇ ਤੁਹਾਨੂੰ ਲੱਗ ਰਿਹਾ ਕਿ ਮੇਰਾ ਆਪਸ਼ਨਲ ਸਬਜੈਕਟ ਹੱਲੇ ਕਵਰ ਨਹੀਂ ਹੋਇਆ, start preparing the optionals। ਪਰ ਰੁਕਣਾ ਨਹੀਂ ਹੈ, ਚਾਹੇ ਦਸ ਨੰਬਰ ਕਟ ਆਫ ਤੋਂ ਘੱਟ ਆ ਰਹੇ ਹੋਣ। ਬਈ ਸੁਪਨਾ ਤੇ ਦੇਖਿਆ ਹੈ ਨਾ, ਅੱਗੇ ਤਾਂ ਜਾ ਕੇ ਹੋਰ ਤਿਆਰੀ ਕਰਨੀ ਹੈ। ਤਾਂ ਸੁਪਨਾ ਜੇ ਦੇਖ ਲਿਆ ਹੈ ਤੇ ਉਹਨੂੰ ਹੁਣ ਬਰਕਰਾਰ ਰੱਖੋ, ਰੁਕਣਾ ਨਹੀਂ ਹੈ। ਕੋਈ ਵੀ ਮੇਰੀ ਤੁਹਾਨੂੰ ਲੱਗਦਾ ਹੈ ਕਿ ਲੋੜ ਪੈਂਦੀ ਹੈ, ਤੁਹਾਨੂੰ ਲੱਗ ਰਿਹਾ ਹੈ ਕਿ ਸਰ ਸਾਨੂੰ ਗਾਈਡੈਂਸ ਦੀ ਲੋੜ ਹੈ, ਮੇਰੀ ਗਾਈਡੈਂਸ ਦੀ ਲੋੜ ਹੈ, ਤੁਹਾਨੂੰ ਪ੍ਰੋਪਰ ਸਟ੍ਰੈਟਜੀ ਬਣਾ ਕੇ ਦਵਾਂਗੇ। ਜੇ ਤੁਸੀਂ ਇਸ ਨੰਬਰ ਤੇ ਕਾਲ ਕਰਦੇ ਹੋ ਮੇਰੇ ਤੋਂ ਗਾਈਡੈਂਸ ਲੈਣ ਨੂੰ, ਤੁਹਾਨੂੰ ਲੱਗਦਾ ਹੈ ਕਿ ਮੈਂ ਗਾਈਡੈਂਸ ਦੇਣ ਦੇ ਲਾਇਕ ਹਾਂ, ਤੁਸੀਂ ਇੱਥੇ ਕਾਲ ਕਰੋ, I will guide you properly. ਠੀਕ ਹੈ ਜੀ। ਸਾਡੇ ਸਟੂਡੈਂਟਸ ਛੇ ਛੇ ਮਹੀਨੇ ਦੀ, ਸੱਤ ਸੱਤ ਮਹੀਨੇ ਦੀ ਤਿਆਰੀ ਵਿੱਚ ਉਹਨਾਂ ਦੇ prelims ਵਿੱਚ ਬਹੁਤ ਵਧੀਆ ਨੰਬਰ ਬਣ ਰਹੇ ਨੇ, ਜਿਹੜੇ punjab pcs ਦੇ ਸਟੂਡੈਂਟਸ ਨੇ। ਤੇ ਮੈਂ ਉਮੀਦ ਕਰਦਾ ਕਿ ਤੁਸੀਂ ਵੀ ਉਸ ਸ਼੍ਰੇਣੀ 'ਚ ਆਉਂਗੇ। ਤੇ ਜਿਹੜਾ ਵੀ ਤੁਹਾਡਾ ਸਿਲੇਬਸ ਨੂੰ ਲੈ ਕੇ ਕੁਐਰੀ ਹੈ, ਤਿਆਰੀ ਕਿਸ ਤਰ੍ਹਾਂ ਸ਼ੁਰੂ ਕਰੀਏ, ਤੁਹਾਨੂੰ ਲੱਗ ਰਿਹਾ ਕਿ ਸਰ ਇੰਨੇ ਨੰਬਰ ਬਣ ਰਹੇ ਨੇ, ਮੈਂ ਬਾਰਡਰ ਤੇ ਆ ਰਿਹਾ, ਮੈਂ ਹੁਣ ਕੀ ਕਰਾਂ, ਇਸ ਨੰਬਰ ਤੇ ਕਾਲ ਕਰੋ, ਉਹਨਾਂ ਨੂੰ ਕਹੋ ਜਤਿਨ ਸਰ ਨਾਲ ਗੱਲ ਕਰਨੀ ਹੈ, ਮੇਰੇ ਨਾਲ ਗੱਲ ਕਰਾਣਗੇ। ਤੇ ਜੇ ਕੋਈ ਹੋਰ updates regarding U P S C and Punjab P C S ਤੁਹਾਨੂੰ ਚਾਹੀਦੀ ਹੈ, ਇਹ ਟੈਲੀਗ੍ਰਾਮ ਚੈਨਲ ਨੂੰ ਜ਼ਰੂਰ ਫੋਲੋ ਕਰ ਲਿਓ। ਠੀਕ ਹੈ ਜੀ। ਰੁਕਣਾ ਨਹੀਂ ਹੈ। ਜੇ ਨੰਬਰ ਬਣੇ, ਨਹੀਂ ਬਣੇ, don't worry. ਜੇ ਨੰਬਰ ਬਣ ਗਏ ਕੋਈ ਗੱਲ ਨਹੀਂ, ਪੂਰਾ ਸਾਥ ਦੇਵਾਂਗੇ। ਜੋ ਵੀ ਤੁਹਾਨੂੰ ਲੱਗਦਾ ਹੈ ਨਾ ਕਿ ਬਈ ਮੇਰੇ ਤੋਂ ਹੋ ਸਕਦਾ ਹੈ, ਆਨਸਰ ਰਾਈਟਿੰਗ ਕਿਸ ਤਰ੍ਹਾਂ ਕਰਨੀ ਹੈ, we are here for you. ਪਰ ਜੇ ਨੰਬਰ ਨਹੀਂ ਬਣੇ, ਕਾਲ ਕਰ ਲਿਓ ਕਿ ਸਰ ਸਟ੍ਰੈਟਜੀ ਅਗਲੇ ਸਾਲ ਦੀ ਕਿਸ ਤਰ੍ਹਾਂ ਬਣਾਈਏ, ਅਗਲੇ ਸਾਲ ਪੱਕਾ ਤੁਹਾਡੀ ਮਦਦ ਕਰਾਂਗੇ ਆਈਏਐਸ ਆਈਪੀਐਸ ਬਣਨ 'ਚ। ਠੀਕ ਹੈ ਜੀ। So this was the session. ਉਮੀਦ ਕਰਦਾ ਤੁਹਾਨੂੰ ਪਸੰਦ ਆਇਆ ਹੋਵੇਗਾ। ਕਮੈਂਟਸ ਵਿੱਚ ਜ਼ਰੂਰ ਦੱਸਿਓ ਕਿ ਮੈਂ ਠੀਕ ਗੱਲ ਕਹਿ ਰਿਹਾ ਸੀ, ਤੁਹਾਨੂੰ ਲੱਗਦਾ ਹੈ ਕਿ ਇੰਨੀ ਕੱਟ ਆਫ ਰਹੇਗੀ, ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ।